ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੋਣਾਂ ਦਾ ਮਾਹੌਲ ਬਿਲਕੁਲ ਭਖਿਆ ਹੋਇਆ ਹੈ। ਵੱਖ-ਵੱਖ ਸਿਆਸੀ ਪਾਰਟੀਆਂ ਆਪਣੇ ਸਿਧਾਂਤ ਨੂੰ ਛੱਡ ਕੇ, ਆਪਣੀ ਸੋਚ ਨੂੰ ਛੱਡ ਕੇ, ਆਪਣੇ ਅਕੀਦੇ ਨੂੰ ਛੱਡ ਕੇ ਸਿਆਸਤ ਸੇਵਾ ਨਹੀਂ, ਸਿਆਸਤ ਨੂੰ ਵਪਾਰ ਬਣਾ ਲਿਆ ਹੈ। ਦਲ ਬਦਲੂਆਂ ਦੀ ਭਰਮਾਰ ਹੈ। ਪੰਥ ਨੂੰ, ਪੰਜਾਬ ਨੂੰ, ਪਾਣੀਆਂ ਨੂੰ, ਪੰਜਾਬੀ ਨੂੰ, ਪੜ੍ਹਾਈ ਨੂੰ, ਪੁੱਤ ਨੂੰ, ਪੱਤ ਨੂੰ ਅਤੇ ਪਹਿਰਾਵੇ ਨੂੰ ਖਤਰੇ ਵਿੱਚ ਧੱਕਿਆ ਹੋਇਆ ਹੈ। ਕੋਈ ਪੰਜਾਬ ਦੀ ਗੱਲ ਕਰ ਹੀ ਨਹੀਂ ਰਿਹਾ। ਦਿੱਲੀ ਦੇ ਯਾਰਾਂ ਨੇ ਬਿਲਕੁਲ ਘੇਰਾ ਪਾਇਆ ਹੋਇਆ ਹੈ। ਸਾਡੇ ਬੰਦੀ ਸਿੰਘਾਂ ਨੂੰ ਜੇਲ੍ਹਾਂ ਵਿੱਚ ਬੰਦ ਕਰਕੇ ਰੱਖਿਆ। ਸਾਡੀ ਕੌਮ ਦਾ ਜਥੇਦਾਰ, ਜਿਨ੍ਹਾਂ ਨੇ ਸਾਢੇ ਸੱਤ ਲੱਖ ਨੂੰ ਚੁਣਿਆ, ਉਹਨੂੰ ਬੰਦ ਕਰਕੇ ਰੱਖਿਆ। ਭਾਈ ਅੰਮ੍ਰਿਤਪਾਲ ਸਿੰਘ ਨੂੰ ਤੇ ਉਹਦੇ ਸਾਥੀਆਂ ਦਸਾਂ ਨੂੰ ਬੰਦ ਕਰਕੇ ਰੱਖਿਆ। ਹੁਣ ਮੈਂ ਬੇਨਤੀ ਕਰਦਾ ਕਿ ਭਾਈ ਅੰਮ੍ਰਿਤਪਾਲ ਖਾਲਸਾ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਹੈ ਤੇ ਨਾਲ ਉਹਨਾਂ ਦੇ ਦਸੇ ਸਿੰਘ, ਉਹ ਵੀ ਕੌਮ ਦੇ ਦਿਲਾਂ ਦੀ ਧੜਕਣ ਹੈ। ਮੈਂ ਬੇਨਤੀ ਕਰਦਾ ਕਿ ਮੈਂ ਪਹਿਲਾਂ ਵੀ ਗੱਲ ਕੀਤੀ ਸੀ, ਜੇਕਰ ਇਹਨਾਂ ਨੇ ਸੰਵਿਧਾਨ ਦੀ ਧਾਰਾ ਚੌਦਾਂ, ਉੱਨੀ, ਇੱਕੀ ਦੀ ਉਲੰਘਣਾ ਦੀ ਕਰਕੇ ਫਰੀਡਮ ਆਫ ਸਪੀਚ ਤੇ ਪਾਬੰਦੀ ਲਾਤੀ ਹੈ, ਸਾਡੇ ਨੌਜਵਾਨਾਂ ਨੂੰ ਜੇਲ੍ਹਾਂ 'ਚ ਬੰਦ ਕੀਤਾ, ਤੇ ਫੇਰ ਮੈਂ ਅੰਮ੍ਰਿਤਪਾਲ ਸਿੰਘ ਨੂੰ ਅਕਾਲ ਤਖਤ ਸਾਹਿਬ ਤੋਂ ਇੱਕ ਬੇਨਤੀ ਕੀਤੀ ਸੀ ਕਿ ਭਾਈ ਤੂੰ ਮੈਂਬਰ ਆਫ ਪਾਰਲੀਮੈਂਟ ਦੀ ਚੋਣ ਖਡੂਰ ਸਾਹਿਬ ਤੋਂ ਲੜ, ਫਿਰ ਜਾ ਕੇ ਪਾਰਲੀਮੈਂਟ ਵਿੱਚ ਜਾ ਕੇ ਆਵਾਜ਼ ਬੁਲੰਦ ਕਰੀਏ। ਇਸ ਕਰਕੇ ਉਹਨਾਂ ਦੇ ਸਬੰਧ ਦੇ ਵਿੱਚ ਪਰਿਵਾਰ ਚੁੱਪ ਬੈਠਾ ਹੈ, ਭਾਈ ਸਾਹਿਬ ਹਜੇ ਚੁੱਪ ਬੈਠੇ ਨੇ। ਹੁਣ ਵੇਲਾ ਚੁੱਪ ਬੈਠਣ ਦਾ ਨਹੀਂ ਹੈ। ਇਹ ਪਾਵਰ ਤੇ ਸ਼ਕਤੀ ਇੱਕ ਜੂਨ ਤੱਕ ਆ ਸਾਡੇ ਕੋਲੇ, ਪੰਜ ਵਜੇ ਤੱਕ। ਇੱਕ ਜੂਨ ਤੋਂ ਬਾਅਦ ਤੁਸੀਂ ਰੋਈ ਜਾਇਆ ਜੇ, ਕੁਰਲਾਈ ਜਾਇਆ ਜੇ, ਧਰਨੇ ਲਾਈ ਜਾਇਆ ਜੇ, ਮੁਜ਼ਾਹਰੇ ਬੈਠੀ ਜਾਇਆ ਜੇ, ਧੀਆਂ ਭੈਣਾਂ ਮਾਵਾਂ ਨੂੰ ਜੇਲ੍ਹਾਂ 'ਚ ਬੰਦ ਕਰਾਈ ਜਾਇਆ ਜੇ, ਇਹ ਦਰਬਾਰ ਸਾਹਿਬ ਢੁਆਈ ਜਾਇਆ ਜੇ, ਗਲਾਂ 'ਚ ਟਾਇਰ ਪਵਾਈ ਜਾਇਆ ਜੇ, ਸੱਤ ਸੌ ਕਿਸਾਨਾਂ ਨੂੰ ਮਰਵਾਈ ਜਾਇਆ ਜੇ, ਬੀਬੀਆਂ ਦੀਆਂ ਪੱਤਾਂ ਕਟਾਈ ਜਾਇਆ, ਜੋ ਮਰਜ਼ੀ ਕਰ ਲਈਏ, ਫਿਰ ਸਾਡੇ ਕੋਲ ਰੋਣਾ ਤੇ ਧੋਣਾ ਰਹਿ ਜਾਂਦਾ। ਤੇ ਫਿਰ ਜੇਕਰ ਸਿਮਰਨਜੀਤ ਸਿੰਘ ਮਾਨ ਧਰਨੇ ਮੁਜ਼ਾਹਰੇ ਨਾਲ ਬਾਹਰ ਨਹੀਂ ਆਇਆ, ਐਮਪੀ ਬਣ ਕੇ ਆਇਆ, ਜੇਕਰ ਅਤਿੰਦਰਪਾਲ ਧਰਨੇ ਮੁਜ਼ਾਹਰੇ ਨਾਲ ਬਾਹਰ ਨਹੀਂ ਆਇਆ ਤੇ ਫਿਰ ਉਹ ਐਮਪੀ ਬਣ ਕੇ ਬਾਹਰ ਆਇਆ, ਤੇ ਫਿਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਮੈਂ ਬੇਨਤੀ ਕਰਦਾ ਅੱਜ ਸੰਗਤ ਵੱਡੀ ਹੁੰਦੀ ਹੈ, ਸੰਗਤ ਵੀ ਵਿਸਵੇ ਹੁੰਦੀ ਹੈ। ਭਾਵੇਂ ਅਸੀਂ ਇਹ ਨਹੀਂ ਕਹਿੰਦੇ ਕਿ ਤੁਹਾਨੂੰ ਇਹ ਸਿਆਸਤ ਦਾ ਚਾਅ ਹੈ, ਪਰ ਇਹ ਸਿਆਸਤ ਮੇਰੀ ਥੋੜੀ ਹੈ, ਇਹ ਨਾ ਮੇਰੇ ਪਿਓ ਦੀ ਹੈ, ਨਾ ਤੁਹਾਡੀ ਤੇ ਮੇਰੀ ਹੈ। ਇਹ ਸਿਆਸਤ ਸਾਨੂੰ ਹਰਗੋਬਿੰਦ ਪਾਤਸ਼ਾਹ ਨੇ ਮੀਰੀ ਤੇ ਪੀਰੀ ਇਕੱਠੀ ਕੀਤੀ ਹੈ। ਅੱਜ ਅਮਰੀਕਾ ਦਾ ਸਿੱਖ ਕਹਿ ਰਿਹਾ ਹੈ, ਅੱਜ ਕੈਨੇਡਾ ਦਾ ਸਿੱਖ ਕਹਿ ਰਿਹਾ ਹੈ, ਅੱਜ ਜਰਮਨ ਦਾ ਸਿੱਖ ਕਹਿ ਰਿਹਾ ਹੈ, ਅੱਜ ਫਰਾਂਸ ਦਾ ਸਿੱਖ ਕਹਿ ਰਿਹਾ ਹੈ, ਅੱਜ ਪੰਜਾਬ ਦਾ ਸਿੱਖ ਕਹਿ ਰਿਹਾ ਹੈ। ਅੱਜ ਪੰਜਾਬ ਦੇ ਲੋਕ ਪਾਰਟੀਆਂ ਪਾਰਟੀਆਂ ਤੋਂ ਉੱਪਰ ਉੱਠ ਕੇ ਅਤਿ ਅੰਮ੍ਰਿਤਪਾਲ ਨੂੰ ਕਹਿ ਰਹੇ ਆ ਕਿ ਚੋਣ ਲੜ। ਹਿੰਦੂ ਕਹਿ ਰਹੇ ਨੇ, ਮੁਸਲਮਾਨ ਕਹਿ ਰਹੇ ਨੇ, ਈਸਾਈ ਕਹਿ ਰਹੇ ਨੇ, ਢਾਡੀ ਕਹਿ ਰਹੇ ਨੇ, ਰਾਗੀ ਕਹਿ ਰਹੇ ਨੇ, ਕਥਾਵਾਚਕ ਕਹਿ ਰਹੇ ਨੇ, ਬੱਚੇ ਕਹਿ ਰਹੇ ਨੇ, ਬੀਬੀਆਂ ਕਹਿ ਰਹੀਆਂ, ਭੈਣਾਂ ਕਹਿ ਰਹੀਆਂ, ਧੀਆਂ ਕਹਿ ਰਹੀਆਂ, ਮੈਂ ਕਹਿ ਰਿਹਾ, ਮੇਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਫਤਿਹ ਕਹਿ ਰਹੀ ਹੈ ਤੇ ਮੈਂ ਦੇਰੀ ਨਾ ਕਰੇ, ਤੁਰੰਤ ਐਲਾਨ ਕਰੇ। ਉਹ ਚੋਣ ਉਹਨੂੰ ਲੜਨੀ ਚਾਹੀਦੀ ਹੈ, ਬਿਲਕੁਲ ਲੜਨੀ ਚਾਹੀਦੀ ਹੈ, ਕਿਉਂਕਿ ਸੰਗਤ ਜਿਹੜੀ ਹੈ ਜੇ ਨਾਰਾਜ਼ ਹੋ ਜੇ ਨਾ, ਫਿਰ ਗੱਲ ਨਹੀਂ ਰਹਿੰਦੀ। ਪਹਿਲ ਹੈਗੀ ਹੈ ਸ਼੍ਰੋਮਣੀ ਅਕਾਲੀ ਦਲ ਫਤਿਹ ਵੱਲੋਂ ਚੋਣ ਲੜੇ ਕਿ ਮੈਂ ਸਭ ਤੋਂ ਪਹਿਲਾਂ ਕਹਿ ਰਿਹਾ, ਸਭ ਤੋਂ ਪਹਿਲਾਂ ਢੰਡੋਰਾ ਪਿੱਟ ਰਿਹਾ ਕਿ ਨੌਜਵਾਨਾਂ ਦੇ ਵਿੱਚ ਵੀ ਇਹ ਵੀ ਆਵਾਜ਼ ਹੈ। ਜਦੋਂ ਪੰਥਕ ਇਕੱਠ ਹੋਇਆ ਸੀ, ਮੈਂ ਉੱਥੇ ਵੀ ਕਿਹਾ, ਮੈਂ ਕੱਲ ਆਪਦੀ ਚੋਣ ਸ਼ੁਰੂ ਕੀਤੀ ਹੈ ਅਰਦਾਸ ਕਰਕੇ ਵਜੀਦਪੁਰ ਤੋਂ, ਮੈਂ ਉੱਥੇ ਵੀ ਕਿਹਾ ਕਿ ਭਾਈ ਅੰਮ੍ਰਿਤਪਾਲ ਨੂੰ ਚੋਣ ਲੜਨੀ ਚਾਹੀਦੀ ਹੈ। ਜੇ ਭਾਈ ਅੰਮ੍ਰਿਤਪਾਲ ਜੀ ਅੱਜ ਐਲਾਨ ਕਰੋ, ਕੱਲ ਕਰੋ, ਪਰਸੋਂ ਕਰੋ, ਜਿਵੇਂ ਮਰਜ਼ੀ ਕਰੋ, ਇਹਨੂੰ ਜ਼ਰੂਰ ਐਲਾਨ ਕਰਨਾ ਚਾਹੀਦਾ। ਮੈਂ ਇੱਕ ਹੋਰ ਵੀ ਤੁਹਾਨੂੰ ਬੇਨਤੀ ਕਰਦਾ ਕਿ ਜੇ ਤੁਸੀਂ ਚੋਣ, ਮੈਂ ਉੱਚੇ ਦਿਲ ਦਾ ਮਾਲਕ ਹਾਂ, ਜੇ ਤੁਸੀਂ ਕਹੋ ਕਿ ਮੈਂ ਮੈਂ ਪਹਿਲਾਂ ਕਿਹਾ ਮੇਰੇ ਵੱਲੀ ਲੜੋ, ਇਹ ਕੋਈ ਜ਼ਰੂਰੀ ਨਹੀਂ, ਪਹਿਲ ਮੇਰੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਫਤਿਹ ਵੱਲੋਂ ਲੜੋ। ਜੇ ਤੁਸੀਂ ਨਹੀਂ ਲੜਨਾ, ਫਿਰ ਆਜ਼ਾਦ ਚੋਣ ਲੜਿਆ ਜੇ, ਫਿਰ ਕਿਸੇ ਪਾਰਟੀ ਵੱਲੋਂ ਨਾ ਲੜਿਆ ਜੇ। ਆਜ਼ਾਦ ਤੌਰ ਤੇ ਵੀ ਮੈਂ ਤੁਹਾਡੇ ਨਾਲ ਹੈ ਤੇ ਸਦਾ ਵੀ ਨਾਲ ਹੈ, ਕੌਮ ਵੀ ਨਾਲ ਹੈ, ਨਿਹੰਗ ਸਿੰਘ ਵੀ ਨਾਲ ਹੈ, ਢਾਡੀ ਵੀ ਨਾਲ ਹੈ, ਕਿਸਾਨ ਵੀ ਨਾਲ ਹੈ, ਸਾਰੀਆਂ ਕੌਮਾਂ ਵੀ ਨਾਲ ਹੈ, ਪੰਜਾਬ ਦਾ ਬੱਚਾ ਬੱਚਾ ਨਾਲ ਹੈ। ਇਹ ਤੁਹਾਡੇ ਨਾਲ ਤਾਂ ਕਿ ਤੁਸੀਂ ਅੱਜ ਤੱਕ ਕੋਈ ਮਾੜਾ ਕੰਮ ਨਹੀਂ ਕੀਤਾ। ਨੌਜਵਾਨ ਨਸ਼ਿਆਂ ਦੇ ਨਾਲ ਗਲਤਾਨ ਹੋਏ ਸੀ। ਮੀਰੀ ਪੀਰੀ ਦੇ ਸਿਧਾਂਤ ਦੇ ਮੁਤਾਬਕ ਖਾਲਸੇ ਦੀ ਧਰਤੀ ਤੋਂ ਤੁਸੀਂ ਅੰਮ੍ਰਿਤ ਛਕ ਕੇ ਜਾਤ ਪਾਤ ਨੂੰ ਤੋੜਨ ਦੀਆਂ ਜਿਹੜੀਆਂ ਗੱਲਾਂ ਕੀਤੀਆਂ, ਉਹ ਨੌਜਵਾਨਾਂ ਦੇ ਤੇ ਕੌਮ ਦੇ ਅੰਦਰ ਵੜ ਗਈ ਹੈ। ਤੇ ਤੁਰੰਤ ਐਲਾਨ ਕਰੋ ਤੇ ਮਹਾਰਾਜ ਕਿਰਪਾ ਕਰਨਗੇ, ਚੜ੍ਹਦੀ ਕਲਾ ਚ ਕਰਨਗੇ। ਤੁਸੀਂ ਜਿੱਤੋਗੇ ਤੇ ਅਸੀਂ ਸਾਰੇ ਜਿੱਤਾਂਗੇ, ਤੁਹਾਡੇ ਕਰਕੇ ਅਸੀਂ ਸਾਰੇ ਜਿੱਤਾਂਗੇ। ਇਹ ਕਿਉਂ ਇੱਕ ਮਾਹੌਲ ਬਣਾਈਏ ਤੇ ਫਿਰ ਮੁੱਛ ਨੂੰ ਤਾ ਦੇ ਕੇ ਪਾਰਲੀਮੈਂਟ ਵਿੱਚ ਬੈਠ ਕੇ ਕੰਮ ਦੀ ਗੱਲ ਕਰਿਆ ਜੇ, ਫੇਰ ਵੇਖਿਆ ਜੇ ਕਿਵੇਂ ਨਜ਼ਾਰਾ ਆਉਂਦਾ। ਫਿਰ ਆਪਾਂ ਬਾਰਡਰ ਖੋਲਣ ਦੀਆਂ ਗੱਲਾਂ ਕਰਾਂਗੇ, ਕੌਮ ਦੀਆਂ ਗੱਲਾਂ ਕਰਾਂਗੇ, ਪੰਜਾਬ ਦੀਆਂ ਗੱਲਾਂ ਕਰਾਂਗੇ, ਪੰਥ ਦੀਆਂ ਗੱਲਾਂ ਕਰਾਂਗੇ, ਵਪਾਰੀਆਂ ਦੀਆਂ ਗੱਲਾਂ ਕਰਾਂਗੇ, ਢਾਡੀਆਂ ਦੀਆਂ ਗੱਲਾਂ ਕਰਾਂਗੇ, ਨਰੇਗਾ ਵਾਲਿਆਂ ਦੀਆਂ ਗੱਲਾਂ ਕਰਾਂਗੇ, ਕਹਿਣ ਤੋਂ ਭਾਵ ਬੀਬੀਆਂ ਦੀਆਂ ਗੱਲਾਂ ਕਰਾਂਗੇ, ਸਾਰੀਆਂ ਗੱਲਾਂ ਪਾਰਲੀਮੈਂਟ ਵਿੱਚ ਕਰਾਂਗੇ ਤੇ ਦੁਨੀਆ ਨੂੰ ਦੱਸ ਦਾਂਗੇ ਕਿ ਸਿੱਖ ਕੌਮ ਤੇ ਪੰਜਾਬ ਵਾਸਤੇ ਲਿਆਕਤਮੰਦ ਹੈ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਅੰਮ੍ਰਿਤਪਾਲ ਦਾ ਸਾਥ ਡਟ ਕੇ ਦਿਓ।
ਦੇਵਾਂਗੇ, ਦੇਵਾਂਗੇ। ਜਦੋਂ ਤੁਸੀਂ ਐਲਾਨ ਕਰੋਗੇ, ਪਹਿਲਾ ਪ੍ਰੋਗਰਾਮ ਜਿੱਥੇ ਕਹੋ ਮੈਂ ਕਰੂੰਗਾ। ਮੈਂ ਘਰਿਆਲੇ ਦੇ ਵਿੱਚ ਕਹੋ ਉੱਥੇ ਕਰ ਦੂੰਗਾ, ਜੇ ਆਪਣੇ ਜੀਰੇ ਦੇ ਵਿੱਚ ਕਹੋ ਸ਼ੀਆਂ ਪਾੜੀ ਦੇ ਵਿੱਚ ਕਰ ਦਾਂਗੇ, ਜਿੱਥੇ ਵੀ ਕਹੋਗੇ ਉੱਥੇ ਤੁਹਾਡਾ ਸ਼ੁਰੂਆਤ ਅਸੀਂ ਕਰਾਂਗੇ। ਕਿਰਪਾ ਕਰਕੇ ਕਰ ਦਿਓ, ਕਰ ਦਿਓ, ਕਰ ਦਿਓ, ਸਾਡੀ ਮੰਨ ਲਓ। ਮੈਂ ਤਾਂ ਕੱਲ ਵੀ ਵਜੀਦਪੁਰ ਸਾਹਿਬ ਅੱਗੇ ਅਰਦਾਸ ਕਰਕੇ ਆਇਆ ਸੀ। ਮੈਂ ਭੈਣ ਜੀ ਨੂੰ ਵੀ ਮਿਲ ਕੇ ਗਿਆ ਸੀ, ਅੰਮ੍ਰਿਤਪਾਲ ਦੀ ਮੰਮੀ ਜੀ ਨੂੰ ਮਿਲ ਕੇ ਗਿਆ ਸੀ। ਮੈਂ ਉੱਥੇ ਵੀ ਕਹਿ ਕੇ ਆਇਆ ਸੀ ਕਿ ਭਾਈ ਬੀਬੀ ਜੀ, ਇਹਨੂੰ ਛੇਤੀ ਐਲਾਨ ਕਰੋ।